ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਆ ਕੱਟੀ ਤੁਹਾਨੂੰ ਵਿਖਾਵਾਂਗੇ, ਅੰਸਰ ਕੱਟੀ ਤੁਹਾਨੂੰ ਵਿਖਾਉਣੀ ਆ। ਬਾਕੀ ਇੱਥੇ ਆਓ, ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਇੱਥੋਂ ਕਰਕੇ ਖੜੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦੇ ਕਰੀ,
ਨਾਲ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੱਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦੋ।
ਪਚੱਤਰ ਜ਼ੀਰੋ ਪਚਾਸੀ ਹਜ਼ਾਰ ਅੱਠ ਚੌਦਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਚਾਰ ਆ ਹਨਾ?
ਚਾਰ ਭਾਈ, ਨਿੱਕੇ ਨਿੱਕੇ ਰੇਟ ਅੱਜ ਵੀ।
ਚਲੋ ਸ਼ੁਰੂਆਤ ਇੱਥੋਂ ਕਰ ਲਈਏ ਫਿਰ।
ਠੀਕ ਹੈ। ਇਹ ਭਾਜੀ ਸੂਈ ਜੋ, ਇਹਨੂੰ ਪੰਦਰਾਂ ਸੋਲਾਂ ਦਿਨ ਹੋਏ ਸੂਈ ਨੂੰ, ਆਹ ਨਾੜੂ ਨਾਲ ਜੋ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜਰਸੀ ਵੈੜ ਜੋ ਭਾਜੀ।
ਜਰਸੀ ਕ੍ਰੋਸ 'ਚ ਆ। ਤੇ ਉਹ ਤਰ੍ਹਾਂ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਈ ਦਸ ਕਿਲੋ ਆ ਰੈਡੀ ਜੋ, ਥੱਲੇ ਵੱਛੀ ਮਗਰ ਜੋ ਇਹਦੇ।
ਤੋਰ ਦੋ ਫਿਰ। ਮਗਰ ਇਹਦੇ ਵੱਛੀ ਹੈ, ਜਰਸੀ ਵੱਛੀ ਮਗਰ, ਦਸ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ।
ਥਣ ਨੂੰ ਖਾ ਦੋ ਭਾਜੀ, ਬਹੁਤ ਚੰਗਾ ਲੱਗਾ ਜੀ। ਦੁੱਧ ਵੀ ਭਾਜੀ ਇਹਨਾਂ ਸੰਘਣਾ ਗਾਂ, ਗਰਮੀ ਆਉਂਦੀ ਭਾਜੀ, ਨਾ ਇਹਨਾਂ ਗਰਮੀ ਨਾ ਠੰਡ ਦੀ ਪਰਵਾਹ ਇਹਨਾਂ ਨੂੰ। ਵਿਖਾ ਦਿਓ ਥਣ ਤੁਹਾਨੂੰ।
ਆਹ ਦੇ ਸਾਡੇ ਥਾਣੇ ਦੇ ਲਾਗੇ ਤੋਂ
ਹਾਂਜੀ,
ਅੱਜ ਲੈ ਇਹ ਵੀ ਉਸ ਤਰ੍ਹਾਂ ਠੰਡੀ ਧੀਰੀ ਆ।
ਠੰਡੀ ਸੀਲ ਭਾਜੀ। ਦੁੱਧ ਭਾਜੀ ਇਹ ਵਾਜੂਗੀ, ਦੁੱਧ ਬਾਰਾਂ ਕਿਲੋ ਚਵਾਈ ਜਾਊਗੀ, ਹੁਣ ਦਸ ਕਿਲੋ ਐ ਤਿਆਰ ਜੋ।
ਤੇ ਮੁੱਲ ਮੁੱਲ ਇਹਦਾ
ਮੁੱਲ ਭਾਈ ਦੇ ਦਈਏ ਅਠਾਈ ਹਜ਼ਾਰ ਦੀ,
ਥੋੜਾ ਪਤਾ ਕਰਦਾ ਮਨ ਛੱਬੀ ਹਜ਼ਾਰ ਦੀ।
ਛੱਬੀ ਹਜ਼ਾਰ ਦੀ ਭਾਈ ਦੇ ਦਾਂਗੇ। ਕੋਈ ਨੀ, ਮੌਕੇ ਤੇ ਭਾਜੀ ਮਾਨ ਤਾਨ ਕਰ ਦਾਂਗੇ।
ਤੇ ਆਹ ਜਿਹੜੀ ਗਾਂ ਜੀ ਹੁਣ
ਇਹ ਭਾਜੀ ਹੁਣੇ ਲਿਆਂਦੀ ਵੈੜ, ਵੀਰ ਲਾ ਗਿਆ ਗੱਡੀ ਵਾਲਾ।
ਇਹ ਤੇ ਰੱਸੀ ਵੀ ਇਹਦੀ ਉਤਰਾ ਹੀ ਆ ਪਿਛਲੀ।
ਇਹ ਤਾਂ ਦੁੱਧ ਭਾਜੀ ਅੱਠ ਕਿਲੋ ਐ ਰੈਡੀ ਜੋ ਕੰਡੇ ਵਾਲਾ,
ਕਿੰਨਾ ਦੁੱਧ?
ਅੱਠ ਕਿਲੋ ਭਾਜੀ ਐ ਕੰਡੇ ਵਾਲਾ ਤਿਆਰ ਹੋਊਗਾ।
ਅੱਠ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਇਹ ਭਾਜੀ ਆ ਨੱਥ ਨੂੰ ਕੱਢਣ ਵਾਲੀ ਇਹਦੀ।
ਬਾਕੀ ਉਸ ਤਰ੍ਹਾਂ ਵੱਡੀ ਹੈ ਗਾਂ, ਉਸ ਤਰ੍ਹਾਂ ਕੱਦ ਕਾਠ ਵਾਲੀ ਆ। ਇਹ ਆ ਵੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਵਾ,
ਗਾਂ ਹੀ ਭਾਈ ਡੇਢ ਦੋ ਮਹੀਨੇ ਹੋ ਗਏ ਬਣੀ ਨੂੰ ਇਹਨੂੰ।
ਇਹ ਪੂਰੀ ਰੱਜੀ ਰੁੱਜੀ ਵੀ ਨਹੀਂ ਆ। ਆਹ ਦੇਖ ਸਕਦੇ ਉਸ ਤਰ੍ਹਾਂ ਹੀ ਨੱਥਾਂ ਪਈਆਂ ਜਿਸ ਤਰ੍ਹਾਂ ਪਿੱਛੋਂ ਆਈ ਹੈ।
ਹਾਂਜੀ, ਏਦਾਂ ਹੀ ਭਾਜੀ ਘਰ ਆ ਨੱਥਾਂ ਪਾਈਆਂ।
ਦੁੱਧ ਜਿਹੜਾ ਅੱਠ ਲੀਟਰ ਕਹਿੰਦੇ ਵੀ ਇਹਦੇ ਕੋਲ ਹੈਗਾ। ਬਾਕੀ ਇਹ ਆ ਵੀ ਸੱਜਰ ਚੰਗੇ ਦੁੱਧ ਵਾਲੀ ਆ ਉਸ ਤਰ੍ਹਾਂ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਇਹਦੀਆਂ, ਮਿਲਕਵੇਨ ਵੀ ਚੰਗੀ ਲੱਗੀ ਆ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਭਾਜੀ ਇਹਦਾ ਛੋੜਾ- ਦੇ ਦਈਏ ਅਠਾਰਾਂ ਹਜ਼ਾਰ ਦੀ, ਪੂਰੇ ਸੋਲਾਂ ਹਜ਼ਾਰ ਦੀ ਭਾਜੀ ਵੈੜ ਦੇਵਾਂਗੇ।
ਕਰ ਦੋ ਥੋੜਾ ਬਹੁਤਾ ਮਾਨ।
ਦੂਜਾ ਸੂਆ ਵੈੜ ਜੋ, ਗਾਂ ਵੀ ਦੋ ਮਹੀਨੇ ਹੋ ਗਏ ਬਣੀ ਨੂੰ।
ਠੀਕ ਹੈ, ਚੈੱਕ ਪਾਸ ਨਹੀਂ ਆ।
ਹਾਂਜੀ, ਚੈੱਕ ਪਾਸ ਨਹੀਂ ਭਾਜੀ।
ਤੇ ਆਹ ਜਿਹੜੀ ਜਨ,
ਇਹ ਭਾਜੀ ਪਹਿਲਾ ਸੂਆ ਵੈੜ ਜੋ, ਦੁੱਧ ਦੇ ਕੋਲ ਸੱਤ ਹੋਊਗਾ, ਛੇ ਕਿਲੋ ਕੋ ਮੰਨੇ।
ਅੱਛਾ
ਇਹ ਭਾਜੀ ਤਿੰਨ ਥਣ ਜੋ, ਪਰਲਾ ਅੱਧਾ ਥਣ ਜੋ ਇਹਦਾ।
ਅੱਜ ਲੈ ਆਓ। ਅੱਛਾ, ਤਿੰਨ ਥਣ ਨਹੀਂ ਚੱਲਦੇ,
ਹਾਂਜੀ
ਤਿੰਨ ਥਾਣੇ ਤੇ ਚੱਲਦੇ, ਇੱਕੋ ਥਣ ਨਹੀਂ ਚੱਲਦਾ ਮਤਲਬ।
ਹਾਂਜੀ, ਵਿਖਾ ਦਿਓ ਭਾਜੀ ਵੈੜ।
ਥਣ ਥੁਣ ਭਾਜੀ ਬਹੁਤ ਚੰਗਾ ਜੋ, ਵਛੀ ਹੈਗੀ ਵੀ ਠੰਡੀ ਸੀਲ ਭਾਜੀ।
ਤੇ ਥਾਣੇ ਤੇ ਦੇਖ ਸਕਦੇ ਜੀ।
ਇਹ ਵੀ ਗਾਂ ਭਾਜੀ ਬਣੀ ਹੈ, ਮਹੀਨਾ ਕੁ ਹੋ ਗਿਆ ਇਹਨੂੰ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਪੂਰੇ ਤੇਰਾਂ ਹਜ਼ਾਰ ਦੀ ਦੇ ਦਾਂਗੇ ਵਛੀ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ।
ਕੀ ਕਰਦੀ ਹੈ ਹਜ਼ਾਰ ਖੰਡ ਇੱਧਰ ਉੱਧਰ?
ਬਾਰਾਂ ਹਜ਼ਾਰ ਦੀ ਭਾਈ ਦੇ ਦਾਂਗੇ।
ਤੇ ਆਹ ਕੱਟੀ ਜੇ ਜਿਹੜੀ?
ਤੇ ਕੱਟੀ ਭਾਜੀ ਇੱਕ ਸਾਲ ਦੀ ਜੋ, ਖੀਰੀ ਕੱਟੀ ਭਾਜੀ ਇੱਕ ਸਾਲ ਦੀ, ਚੌਦਾਂ ਪੰਦਰਾਂ ਕਿਲੋ ਵਾਲੀ ਭਾਜੀ ਮੈਂ ਦੀ ਕੱਟੀ ਜੋ।
ਅੱਛਾ, ਖੀਰੀ ਕੱਟੀ ਆ। ਠੀਕ ਹੈ ਜੀ।
ਹਾਂਜੀ, ਥਣ ਥੁਣ ਖਾ ਦੋ ਭਾਜੀ, ਬਹੁਤ ਚੰਗਾ ਲੱਗਾ ਜੀ। ਆਹ ਖਾ ਦੋ ਭਾਜੀ ਕੱਟੀ, ਫੇਸ ਕੁਆਲਿਟੀ ਥੋੜਾ ਭਾਈ ਡਰਦੀ ਹੈ ਜੇ।
ਬਾਕੀ ਥੱਲੇ ਝੋਲੀ ਵੀ ਚੰਗੀ ਆ ਤਰ੍ਹਾਂ ਇਹਦੀ, ਥੋੜਾ ਤਰ੍ਹਾਂ ਡਰਦੀ ਆ ਸਾਡੇ ਕੋਲੋਂ।
ਹਾਂਜੀ ਹਾਂਜੀ, ਥੋੜਾ ਭਾਈ ਕੈਮਰੇ ਤੋਂ ਡਰਦੀ ਝੋਟੀ, ਬਾਕੀ ਪਲੀ ਜੁੜੀ ਭਾਜੀ ਪੂਰੀ।
ਤੇ ਇਹਦਾ ਫਿਰ ਮੁੱਲ?
ਮੁੱਲ ਨਹੀਂ ਭਾਜੀ ਇਹਦਾ ਕਰਾਉਣਾ, ਪੂਰੇ ਵੀਹ ਹਜ਼ਾਰ ਦੀ ਦਾਂਗੇ ਮੌਕੇ ਤੇ, ਕੋਈ ਨਹੀਂ ਕੋਈ ਵੀਰ ਭਰਾ ਫੋਨ ਲਾਵੇ, ਮਾਨ ਤਾਨ ਕਰ ਦਾਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਭਾਈ ਸੋਇਆ ਸੋਇਆ ਮਾਲ ਆਪਣੀ ਚੱਕ ਬਾਤ ਤਸੱਲੀ ਕਰਕੇ ਵੇਚ ਚਾਰ ਖੜੋ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਜੋ ਵੀ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ, ਚੋ ਚਵਾ ਕੇ ਤਸੱਲੀ ਕਰਕੇ ਖੜੋ ਜੀ।